ਇੰਚਾਰਜ ਈਸਟ ਗੁਰਕੀਰਤ ਸਿੰਘ ਜੀ ਸਰਪੰਚ, ਸੇਵਾ ਸਿੰਘ ਜੀ ਸਾਬਕਾ ਸਰਪੰਚ, ਬਲਵਿੰਦਰ ਸਿੰਘ ਜੀ, ਹਰਸਿਮਰਤ ਸਿੰਘ ਜੀ, ਨਰਿੰਜਨ ਸਿੰਘ ਜੀ, ਲਖਵਿੰਦਰ ਸਿੰਘ ਜੀ, ਗੁਰਿੰਦਰ ਸਿੰਘ, ਗੁਰਕੀਰਤ ਸਿੰਘ ਜੀ ਸਰਪੰਚ, ਸੇਵਾ ਸਿੰਘ ਜੀ ਸਾਬਕਾ ਸਰਪੰਚ, ਬਲਵਿੰਦਰ ਸਿੰਘ ਜੀ, ਹਰਸਿਮਰਤ ਸਿੰਘ ਜੀ, ਨਰਿੰਜਨ ਸਿੰਘ ਜੀ, ਲਖਵਿੰਦਰ ਸਿੰਘ ਜੀ, ਗੁਰਿੰਦਰ ਸਿੰਘ ਭੋਲੂ, ਸਾਰੇ ਸਤਿਕਾਰਯੋਗ ਆ ਜਿਹੜੇ ਨਾਂ ਨਹੀਂ ਬੋਲੇ, ਸਾਰੇ ਹੀ ਤੁਸੀਂ ਜੁਝਾਰੂ ਸਾਥੀ ਜੇ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੰਧਾਵਾ ਜੀ ਨੇ ਇਹ ਜਿਹੜੀ ਸਰਕਾਰ ਬਣੀ ਆ ਜਾਂ ਕਾਂਗਰਸ ਦੀ ਜਿਹੜੀ ਪਿਛਲੀ ਸਰਕਾਰ ਆ, ਦੋਵੇਂ ਝੂਠ ਬੋਲ ਕੇ ਇੱਕ ਸਹੁੰ ਖਾ ਕੇ ਬਣੀ ਸੀ ਤੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ। ਹੁਣ ਜਿਹੜਾ ਐਡਾ ਵੱਡਾ ਖਾਨਦਾਨ ਰਜਵਾੜਿਆਂ ਦਾ, ਪਟਿਆਲੇ ਵਾਲਿਆਂ ਦਾ, ਸੀਐਮ ਰਹੇ ਕੈਪਟਨ ਅਮਰਿੰਦਰ ਸਿੰਘ। ਹੁਣ ਜੋ ਇਸ ਲੈਵਲ ਦਾ ਬੰਦਾ, ਜਿਹੜੀ ਸਾਡੀ ਸ਼ਰਧਾ ਦਾ ਕੇਂਦਰ ਗੁਰਬਾਣੀ ਹੈ, ਜਿਹਨੂੰ ਸਾਰੇ ਅਸੀਂ ਪੂਜਦੇ ਹਾਂ, ਉਹ ਇੰਜ ਕਰਕੇ ਗੁਟਕਾ ਸਾਹਿਬ ਹੱਥ 'ਚ ਰੱਖ ਕੇ ਦਮਦਮਾ ਸਾਹਿਬ ਵੱਲ ਨੂੰ ਮੂੰਹ ਕਰਕੇ ਕਵੇ ਕਿ ਮੈਨੂੰ ਸਹੁੰ ਆ, ਇਹ ਮੇਰਾ ਮੂੰਹ ਗੁਰੂ ਘਰ ਵੱਲ ਆ, ਤੁਸੀਂ ਮੈਨੂੰ ਜਿਤਾ ਦਿਓ, ਮੈਂ ਚੌਂ ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ। ਤੇ ਬਾਕੀ ਜਿਹੜੇ ਇਹਨਾਂ ਨੇ ਲਾਰੇ ਲੱਪੇ ਦੁਨੀਆ ਭਰ ਦੇ ਝੂਠ ਭਰੋਸੇ, ਲੋਕ ਉਹਨਾਂ ਦੇ ਉਸ ਸ਼ਬਦ ਜਾਲ 'ਚ ਫਸ ਗਏ। ਜਿਹੜਾ ਬੰਦਾ ਮੁੜ ਕੇ ਇੰਨੇ ਕੁ ਬੇਗੈਰਤ ਲੋਕ ਆ, ਤੁਸੀਂ ਇਹ ਵੇਖੋ ਵੀ ਏਡੀ ਵੱਡੀ ਗੱਲ ਪਬਲਿਕਲੀ ਕਰਕੇ ਤੇ ਗੁਰੂ ਘਰ ਕੋਈ ਇੱਕ ਸੀਐਮ ਅੱਜ ਤੱਕ ਇਹੋ ਜਿਹਾ ਨਹੀਂ ਹੋਊਗਾ ਜਿਹੜਾ ਗੁਰੂ ਘਰ ਵਿੱਚ ਸ਼ੁਕਰਾਨਾ ਕਰਨ ਆਇਆ ਹੋਵੇ, ਉਹ ਨਹੀਂ ਜੀ ਆਇਆ। ਇਸ ਤੋਂ ਵੱਡੀ ਕੋਈ ਗੱਲ ਹੋ ਸੀ ਜਿਹੜਾ ਗੁਰੂ ਘਰ ਤੋਂ ਮੂੰਹ ਮੋੜ ਗਿਆ ਤੇ ਤੁਸੀਂ ਅਸੀਂ ਕੌਣ ਹੈ? ਵੜਿਆ ਨਹੀਂ ਮੁੜ ਕੇ। ਆਪਣੇ ਉੱਥੇ ਅਯਾਸ਼ੀ ਕਰਦੇ ਰਹੇ, ਫਾਰਮ ਹਾਊਸ ਬਣਾ ਕੇ ਉੱਥੋਂ ਬਾਹਰ ਨਹੀਂ ਨਿਕਲਿਆ। ਬਾਦਲ ਸਾਹਿਬ ਬਹਿ ਜਾਂਦੇ ਤੇ ਸੱਤ ਵਜੇ ਸੀਐਮ ਸੀ, ਸੰਗਤ ਦਰਸ਼ਨ ਸਾਰੇ ਪੰਜਾਬ ਦੇ, ਤੁਹਾਨੂੰ ਸਭ ਨੂੰ ਮਿਲਣਾ, ਹਰ ਪੰਦਰਾਂ ਦਿਨਾਂ ਬਾਅਦ ਅੰਮ੍ਰਿਤਸਰ ਹੋਣਾ, ਹਰ ਸਮੱਸਿਆ ਤੇ ਵਪਾਰੀਆਂ ਨੂੰ ਮਿਲਣਾ, ਇੰਡਸਟਰੀਸਟਾਂ ਨੂੰ ਮਿਲਣਾ, ਆਮ ਲੋਕਾਂ ਨੂੰ ਮਿਲਣਾ, ਕੋਈ ਦਿਸਿਆ ਨਹੀਂ। ਚਲੋ ਲੋਕੀ ਉਹਨਾਂ ਤੋਂ ਅੱਕੇ, ਬਾਕੀ ਮੰਤਰੀ ਜਿਹੜਾ ਜੋ ਜਿਹਦੇ ਹੱਥ 'ਚ ਆਇਆ ਵੀ ਸੀਐਮ ਹੀ ਨਹੀਂ, ਉਹ ਹੀ ਅੰਦਰ ਵੜ ਗਿਆ ਤੇ ਫਿਰ ਮੰਤਰੀਆਂ ਦੇ ਜੋ ਹੱਥ ਆਇਆ, ਜੋ ਲੁੱਟਿਆ ਗਿਆ ਲੁੱਟ ਕੇ ਕੋਈ ਐਂ ਨਿਕਲ ਗਿਆ, ਕੋਈ ਐਂ ਨਿਕਲ ਗਿਆ, ਲੋਕਾਂ ਦਾ ਕਚੁੰਬਰ ਕਰਤਾ। ਉਹਨਾਂ ਤੋਂ ਅਸੀਂ ਅੱਕੇ। ਉਸ ਤੋਂ ਬਾਅਦ ਇਹ ਝੂਠੇ ਇਨਕਲਾਬੀ ਆ ਗਏ, ਦਿੱਲੀ ਦੇ ਪਲਾਨ ਲੈ ਕੇ ਆਏ। ਦਿਮਾਗ ਇਹਨਾਂ ਦਾ ਇੰਨਾ ਜ਼ਿਆਦਾ ਵਾ, ਸ਼ਰੇਆਮ ਸਟੇਜ ਤੇ ਖਲੋ ਕੇ ਝੂਠ ਬੋਲਦੇ ਆ ਤੇ ਢੀਠਤਾ ਹੀ ਇੰਨੀ ਆ ਕਿ ਰੱਤੀ ਭਰ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ, ਰੱਤੀ ਭਰ। ਹਾਲੇ ਵੀ ਉਸੇ ਤਰ੍ਹਾਂ ਝੂਠ ਬੋਲੀ ਜਾਂਦੇ ਵੀ ਥੱਲੇ ਗਰਾਊਂਡ ਤੇ ਹੈ ਹੀ ਕੱਖ ਨਹੀਂ। ਫਿਰ ਤੁਹਾਨੂੰ ਕਹੀ ਜਾਂਦੇ ਆ ਤੇ ਤੁਹਾਡੇ ਮੋਟਰਸਾਈਕਲਾਂ ਦੇ ਤੁਹਾਡੇ ਘਰ ਘਰ ਸਰਟੀਫਿਕੇਟ ਬਣਾਉਣ ਆ ਰਹੇ, ਅਸੀਂ ਆਹ ਕਰਤਾ, ਅਸੀਂ ਉਹ ਦੀਆਂ ਪਾਈਆਂ, ਘਰ ਘਰ ਸਰਟੀਫਿਕੇਟ ਬਣਾ ਰਹੇ ਜੀ। ਉਹ ਲੋਕੀ ਧੱਕੇ ਖਾਣ ਡੇ ਕਚਹਿਰੀਆਂ ਕਚਹਿਰੀਆਂ ਕਿਸੇ ਨੂੰ ਐਨਓਸੀ ਨਹੀਂ ਮਿਲਦੀ, ਕਿਸੇ ਦਾ ਕੋਈ ਸਰਟੀਫਿਕੇਟ ਨਹੀਂ ਬਣਦਾ ਹੁੰਦਾ। ਛੱਤੀ ਕੇ ਚਾਲੀ ਜਿਹੜੀਆਂ ਸੇਵਾਵਾਂ ਨਾ, ਉਹ ਅਸੀਂ ਘਰ ਘਰ ਹੀ ਦੇਈ ਆ ਰਹੇ ਹਾਂ। ਇੱਕ ਫੋਨ ਕਰੋ, ਬੰਦਾ ਘਰ ਆਊ, ਫਾਰਮ ਭਰ ਕੇ ਲੈ ਜਾਊ, ਘਰ ਸਰਟੀਫਿਕੇਟ ਦੇ ਜੂ। ਤੂੰ ਵੇਖੇ ਕਦੇ ਏਡੇ ਬੇਸ਼ਰਮ? ਨਾਲੇ ਟੀਵੀ ਤੇ ਐਡ ਦੇਈ ਜਾਂਦੇ ਆ, ਨਾਲੇ ਕਹੀ ਜਾਂਦੇ ਆ ਕਰਤਾ। ਬੋਰਡ ਲਾਇਆ ਕਿਤੇ ਚਾਲੀ ਹਜ਼ਾਰ ਨੌਕਰੀ। ਜਿਤਨਾ ਨਾ ਰਾਤ ਨੂੰ ਜਦੋਂ ਚੜਦਾ ਨਾ ਪੈਗ ਤੇ ਫੋਨ ਚੁੱਕਦਾ ਤੇ ਆਂਦਾ ਵੀ ਬੋਰਡ ਲਾ ਦਿਓ, ਕੱਲ ਚਾਲੀ ਹਜ਼ਾਰ ਨੌਕਰੀਆਂ ਦੇਤੀਆਂ।
ਉਹ ਚਾਲੀ ਹਜ਼ਾਰ ਦਾ ਬੋਰਡ ਲੱਗ ਜਾਂਦਾ। ਤੇ ਝੂਠ ਤੇ ਝੂਠ ਹੀ ਆ ਨਾ, ਅਗਲੇ ਦਿਨ ਚੇਤਾ ਭੁੱਲ ਜਾਂਦਾ ਮੈਂ ਕੀ ਕਿਹਾ ਹੈ। ਅਗਲੇ ਦਿਨ ਫੇਰ ਜਦੋਂ ਸਰੂਰ ਚੜਦਾ ਦਾ ਲਿਖ ਦੋ ਬੱਤੀ ਹਜ਼ਾਰ ਨੌਕਰੀਆਂ ਦਿੱਤੀਆਂ, ਇੱਕ ਜਗ੍ਹਾ ਤੇ ਬੱਤੀ ਹਜ਼ਾਰ ਨੌਕਰੀ। ਹਿੰਦੁਸਤਾਨ 'ਚ ਆਪਣੀ ਪਾਰਟੀ ਦੇ ਪ੍ਰਚਾਰ ਤੇ ਜੇ ਅਖਬਾਰ ਦੀ ਭਾਸ਼ਾ ਨਹੀਂ ਆਉਂਦੀ, ਪੂਰੇ ਪੇਜ ਦੀਆਂ ਐਡਾਂ ਲਾਉਣ ਦੇ ਤੁਸੀਂ ਉੱਤੇ ਕੇਰਲਾ ਵਰਗੇ ਸਟੇਟ ਜਾ ਕੇ। ਆਮ ਆਦਮੀ ਜਿਹੜੇ ਬੜੇ ਇਹਨਾਂ ਨੇ ਇਨਕਲਾਬ ਲਿਆਉਣਾ ਸੀ, ਰੰਧਾਵਾ ਜੀ ਨੇ ਦੱਸਿਆ ਵੀ ਸੌ ਸੌ ਗੱਡੀ ਸੀਐਮ ਦੇ ਨਾਲ ਸਿਕਿਉਰਿਟੀ ਦੀ ਇਸ ਆਮ ਆਦਮੀ ਬੰਦੇ ਨਾਲ, ਪੰਜਾਹ ਗੱਡੀਆਂ ਦੀ ਘਰਵਾਲੀ ਨਾਲ, ਵੀਹ ਗੱਡੀਆਂ ਦੀ ਮਾਤਾ ਦੇ ਨਾਲ। ਉਹ ਰਾਘਵ ਚੱਢਾ ਨੂੰ ਭੇਜਤੀ, ਕੇਜਰੀਵਾਲ ਨੂੰ ਭੇਜਤੀਆਂ ਵੀਹ ਵੀਹ ਗੱਡੀਆਂ ਜਿਹੜੀਆਂ ਸਿਕਿਉਰਿਟੀ ਵਾਲੀਆਂ। ਉਹ ਚਲੋ ਉਹ ਵੀ ਰਾਜ ਸਭਾ ਦਾ ਮੈਂਬਰ ਸੀ ਰਾਘਵ ਚੱਢਾ, ਉਹਦੀ ਘਰਵਾਲੀ ਨੇ ਕੀ ਕੀਤਾ ਜੀ? ਉਹ ਜਿਹੜੀ ਐਕਟਰਸ ਆ ਪਰਨੀਤੀ ਚੋਪੜਾ, ਏਅਰਪੋਰਟ ਦੇ ਉੱਤੇ ਕੈਮਰਾ ਐ ਵਿਖਾਉਂਦਾ ਪਿਆ, ਨਾਲ ਉਹਦਾ ਕਮਾਂਡੋ ਪੰਜਾਬ ਦੇ ਭੱਜੇ ਫਿਰਦੇ। ਸੋ ਉਹਨੂੰ ਵਿਆਹ ਕਰਾਉਂਦੀ ਨੂੰ ਕਿਹੜੇ ਖਤਰੇ ਪੈ ਗਏ ਆ? ਕਿੰਨਾ ਬੇਵਕੂਫ ਇਹਨਾਂ ਲੋਕਾਂ ਨੇ ਬਣਾਇਆ ਆਪਾਂ। ਤੇ ਆਪਾਂ ਵੀ ਇੱਕ ਨਾ ਤਰ੍ਹਾਂ ਆਧਾਰ ਨਹੀਂ ਸੈੱਟ ਕਰਤੀ ਵੀ ਜਿਹੜਾ ਵੱਡੀ ਗੱਪ ਮਾਰੂ ਉਹਦੇ ਮਗਰ ਤੁਰ ਪਾਂਗੇ। ਹੁਣ ਅਮਰੀਕਾ ਤੋਂ ਆ ਗਿਆ, ਉਹ ਤਾਂ ਸਾਢੇ ਤਿੰਨ ਸੌ ਰੁਪਏ ਕਿਲੋ ਗੋਭੀ ਵੇਚੂਗਾ। ਵੀ ਇਹਨਾਂ ਦੇ ਹੁਣ ਝੂਠ ਜਿਹੜੇ ਆ ਛੋਟੇ ਹੀ, ਇਹ ਤੇ ਹੁਣ ਪੁੱਗ ਗਏ ਆ, ਇਹਨਾਂ ਦਾ ਪਤਾ ਲੱਗ ਗਿਆ ਲੋਕਾਂ ਨੂੰ। ਆਂਦਾ ਮੈਂ ਜੱਟਾਂ ਦੀ ਗੋਭੀ ਸਾਢੇ ਤਿੰਨ ਸੌ ਰੁਪਏ ਕਿਲੋ ਵੇਚੂੰਗਾ, ਤੇ ਜੱਟ ਉੱਥੇ ਸੜਕਾਂ ਤੇ ਰੁਲਣ ਡਏ, ਆਂਦੇ ਦਸ ਰੁਪਏ ਕਿਲੋ ਦੀ ਐਮਐਸਪੀ ਦੇ ਦਿਓ, ਹਜ਼ਾਰ ਰੁਪਏ ਕੁਇੰਟਲ ਬਣਿਆ ਨਾ, ਹਜ਼ਾਰ ਰੁਪਏ ਕੁਇੰਟਲ ਗੋਭੀ ਦੇ ਦਿਓ ਤੇ ਦਸ ਰੁਪਏ ਕਿਲੋ ਹੀ ਤਿੰਨ ਸੌ ਚਾਲੀ ਤੋਂ ਕਮਾ ਲਈ ਹੈ ਮੁਰਜਾ ਲੈ। ਪਰਾਲੀ ਤੋਂ ਇਹ ਤੇਲ ਕੱਢੂੰਗਾ ਮੈਂ, ਕਢਾ ਲਓ ਤੇਲ ਪਰ ਪਰਾਲੀ ਦਾ। ਇਹ ਨਵਾਂ ਆਈਡੀਆ ਲੈ ਕੇ ਆਇਆ, ਅਮਰੀਕਾ ਚੋਂ ਜੋ ਆਇਆ। ਉਹ ਜ਼ਿਮੀਂਦਾਰ ਆਂਦਾ ਸਾਨੂੰ ਨਿਆਣੇ ਬਿਮਾਰ ਨਾ ਕਰਨੇ ਪੈਣ, ਨਾਲੇ ਪਰਚੇ ਹੁੰਦੇ ਆ, ਨਾਲੇ ਸਾਰੀ ਦੁਨੀਆ ਆਂਦੀ ਆ, ਪੋਲਿਊਸ਼ਨ ਫੈਲਾਈ ਜਾਂਦੇ ਆ, ਸਾਡੀ ਜ਼ਮੀਨ ਵਿਹਲੀ ਕਰ ਦੋ, ਪਰਾਲੀ ਲੈ ਜਾਓ, ਤੇਲ ਕੱਢੋ, ਭਾਵੇਂ ਘਿਓ ਕਢਾ ਲਓ ਵਿੱਚੋਂ। ਇਹ ਤੇ ਆਪਾਂ ਦੀ ਆਪਣੀ ਤੇ ਇੰਨੀ ਡਿਮਾਂਡ ਆ, ਸਾਡਾ ਖਰਚਾ ਨਾ ਹੋਵੇ, ਨਹੀਂ ਤੇ ਸਾਨੂੰ ਅੱਗ ਲਾਉਣੀ ਪੈਂਦੀ ਆ, ਸਾਨੂੰ ਉਹ ਵਾਇਬਲ ਨਹੀਂ। ਤੇ ਅੱਗ ਲਾ ਕੇ ਅਸੀਂ ਸਾਰੇ ਹਿੰਦੁਸਤਾਨ ਦੀਆਂ ਗਾਲਾਂ ਖਾਂਦੇ ਆ, ਨਾਲੇ ਨਿਆਣੇ ਬਿਮਾਰ ਕਰਾਉਣੇ ਆਪਣੇ, ਤੇ ਤੁਸੀਂ ਲੈ ਜਾਓ ਪਰਾਲੀ, ਭਾਵੇਂ ਘਿਓ ਕੱਢੋ ਵਿੱਚੋਂ ਤੇਲ ਛੱਡ ਕੇ। ਇਹ ਆਪਾਂ ਨੂੰ ਜਿਹੜਾ ਆਉਂਦਾ ਨਾ, ਇਹ ਸਮਝਦਾ ਵੀ ਇਹ ਬੜੇ ਲੋਕ ਮੂਰਖ ਆ, ਇਹਨਾਂ ਨੂੰ ਅੱਗੇ ਤੁਰ ਪੈਂਦੇ ਆ, ਜਿਹੜਾ ਗੱਪਾਂ ਮਾਰੇ ਉਹਦੇ ਮਗਰ ਤੁਰ ਪੈਂਦੇ। ਹੁਣ ਅਸੀਂ ਇੱਕ ਉਦਾਹਰਨ ਹੀ ਸੈੱਟ ਕਰਤੀ ਵੀ ਆਓ ਗੱਪਾਂ ਮਾਰੋ, ਸਾਨੂੰ ਲੈ ਜਾਓ। ਮਾਨਵ ਦੀਵਾਰ ਬਣਾ ਲਈ ਮੇਰੇ ਸਾਹਮਣੇ। ਤੂੰ ਕੱਛਾਂ 'ਚ ਹੱਥ ਲੈ ਕੇ ਇੱਧਰ ਆ ਜਾ ਯਾਰ, ਇੱਥੇ ਖਲੋ ਜਾ, ਇੱਧਰ ਆ, ਨਾਲੇ ਤੇਰੀ ਫੋਟੋ ਆਊਗੀ ਕੈਮਰੇ ਉੱਧਰ ਆ। ਤੂੰ ਇੱਧਰ ਨਾ ਖਲੋ ਯਾਰ, ਇੱਧਰ ਆ ਜਾਓ ਭਰਾ, ਇੱਧਰ ਆ ਜਾਓ। ਮੇਰੇ ਜਦੋਂ ਨਿਗਾਹ ਨਹੀਂ ਨਾ ਮਿਲਦੀ ਤੇ ਤੁਹਾਨੂੰ ਮੈਂ ਦੱਸੋ ਕੀ ਕਰੂੰਗਾ? ਤੇ ਫੋਟੋਆਂ ਲਾ ਲੋਗੇ ਤੇ ਮੈਨੂੰ ਬੰਦਿਆਂ ਨਾਲ ਮੇਰਾ ਪਤਾ ਹੀ ਨਹੀਂ ਲੱਗਣਾ ਕਿਹੜੇ ਮੇਰੇ ਭਰਾ ਆਏ।
ਆਪਾਂ ਮੋੜਾ ਪਾਈਏ। ਕੀਤਾ ਕਿਹਨੇ ਹਲੇ ਤੱਕ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਇੱਥੇ ਦੋ ਦੋ ਵਾਰੀ ਤੇ ਗੋਦ ਲੈ ਲਿਆ ਇਸ ਪਿੰਡ ਨੂੰ। ਇਹ ਮਤ ਬੰਨਾ ਕਿ ਇਹਦਾ ਵਾਲੀ ਵਾਰਸ ਕੋਈ ਕੋਈ ਆਂਦਾ ਮੈਂ ਗੋਦ ਲੈ ਲਿਆ, ਕੋਈ ਆਂਦਾ ਮੈਂ ਗੋਦ ਲੈ ਲਿਆ।
ਤਿੰਨ।
ਤੇ ਦੱਸੋ, ਇਹ ਉਹੀ ਹੈ ਨਾ ਵੀ ਵਾਲੀ ਵਾਰਸ ਕੋਈ ਨਹੀਂ ਆ, ਗੋਦ ਜਿਹੜਾ ਲਵਾਰਸ ਹੋਵੇ ਉਹਨੂੰ ਗੋਦ ਲੈਂਦੇ ਆ ਨਾ। ਤੇ ਫਿਰ ਗੋਦ ਲੈ ਲਿਆ ਹੀ ਤੇ ਕੋਈ ਲਿਖ ਵੀ ਦਿਓ ਇਹਦੇ ਨਾਂ ਤੇ, ਕੋਈ ਪੱਲੇ ਵੀ ਪਾ ਦਿਓ। ਫੋਟੋ ਲਵਾ ਲਈ, ਖਬਰ ਲਵਾ ਲਈ, ਗੋਦ ਲੈ ਲਿਆ ਜੀ, ਬੂਦਲ ਗੋਦ ਲੈ ਲਿਆ, ਕੋਈ ਆਂਦਾ ਮੈਂ ਲੈ ਲਿਆ, ਦੂਜਾ ਆਂਦਾ ਮੈਂ ਲੈ ਲਿਆ, ਤੀਜਾ ਆਂਦਾ ਮੈਂ ਲੈ ਲਿਆ। ਕੀ ਦਿੱਤਾ ਜੀ ਤੁਹਾਨੂੰ ਗੋਦ ਲੈ ਕੇ? ਦੱਸਿਓ ਜਰਾ, ਦਿੱਤਾ ਕੋਈ?
ਸਾਰਾ ਸਾਰਾ ਪਿੰਡ ਵੰਡਿਆ ਜੀ।
ਹੈਂ,
ਸਾਰਾ ਪਿੰਡ ਵੰਡਿਆ।
ਗੋਦ ਲੈ ਲਿਆ। ਇਹ ਡਰਾਮੇ ਕੀ ਕਰਦੇ ਲੋਕ ਬੱਚੋ। ਪਰ ਆ ਇੱਕ ਵਾਰੀ ਬਟਨ ਦੱਬਦੇ ਆ, ਪੰਜ ਸਾਲ ਉਮਰ ਨਿਕਲ ਜਾਂਦੀ ਆ, ਫੇਰ ਬਟਨ ਦੱਬਦੇ, ਪੰਜ ਸਾਲ ਹੋਰ ਗਈ। ਅਸੀਂ ਆਪਣੀਆਂ ਉਮਰਾਂ ਗਵਾਈ ਜਾਂਦੇ ਆ, ਉਹ ਮੌਜਾਂ ਲਈ ਜਾਂਦੇ ਆ, ਕੋਈ ਮੁੜਦਾ ਹੀ ਨਹੀਂ ਮੁੜ ਕੇ। ਨਾ ਗੋਦ ਲੈਣ ਵਾਲਾ ਮੁੜਦਾ, ਨਾ ਜਿਹਨੂੰ ਵੋਟਾਂ ਪਾਉਂਦੇ ਉਹ ਮੁੜਦੇ ਆ। ਤੇ ਆਪਾਂ ਨੂੰ ਐਂ ਲੱਗਦੇ ਆ ਵੀ ਜਿਹੜਾ ਹੋਰ ਗੱਪੀ ਆ ਗਿਆ ਵੱਧ, ਉਹ ਗੱਪਾਂ ਮਾਰਦੇ। ਮੇਰਾ ਤੇ ਮਾਡਲ ਕੋਈ ਨਹੀਂ ਜੇ ਹੈਗਾ, ਨਾ ਆਪਣਾ ਦਿੱਲੀ ਵਾਲਾ ਮਾਡਲ ਜੇ, ਨਾ ਮੇਰਾ ਗੁਜਰਾਤ ਦਾ ਮਾਡਲ ਜੇ। ਕਿੰਨੇ ਲੋਕ ਜਾਣਦੇ ਮੈਨੂੰ? ਹੱਥ ਖੜਾ ਕਰਿਓ ਆਪਣਾ, ਜਿੰਨਾ ਮੇਰੇ ਬਾਰੇ। ਮੈਂ ਭਰਾਵਾ ਕੌਣ ਜਾਣਦੇ? ਸਾਰੇ ਆਂਦੇ ਆ। ਮੈਂ ਕਿਹਾ ਕਿਉਂ ਤੁਸੀਂ ਏਡੇ ਅੱਡੀਆਂ ਚੁੱਕ ਚੁੱਕ ਮੈਨੂੰ ਵੇਟ ਕਰਦੇ, ਇੰਨੇ ਉਤਸ਼ਾਹ 'ਚ ਨਾਰੇ ਲਾਉਂਦੇ ਜੇ, ਇੰਨੇ ਇੰਨੇ ਚਿਰ ਦੇ ਬੈਠੇ ਜੇ? ਆਂਦੇ ਅਸੀਂ ਤੇ ਉਡੀਕਦੇ ਪਏ ਹਾਂ, ਜੋਸ਼ੀ ਆ ਗਿਆ। ਉਹ ਤੁਸੀਂ ਲੱਤ ਲਾਉਂਦੇ ਜੇ ਤਾਂ ਉਤਸ਼ਾਹ ਵਾ, ਤੁਸੀਂ ਕੰਮ ਕਰਨ ਵਾਲੇ ਬੰਦੇ ਜੇ। ਅਸੀਂ ਜਾਣਦੇ ਆ, ਰਿਸ਼ਤੇਦਾਰ ਵੀ ਹੈਗੇ, ਅਸੀਂ ਉਤਰਾਂ ਵੀ ਜਾਣਦੇ ਜਦੋਂ ਜੋ ਤੁਸੀਂ ਕਰਦਾ ਕਿਸੇ ਨੇ ਨਹੀਂ ਕੀਤਾ। ਸਾਨੂੰ ਇਹ ਵਿਸ਼ਵਾਸ ਆ ਸਾਡਾ ਵੀ ਹੋਊਗਾ। ਬੰਦੇ ਨੂੰ ਥੋੜੀ ਕਹਿਣ ਦੀ ਲੋੜ ਆ, ਕੰਮ ਤੇ ਆਪਣੇ ਆਪ ਬੋਲਦਾ। ਮੈਨੂੰ ਪੱਤਰਕਾਰ ਆਂਦੇ, ਰੰਧਾਵਾ ਸਾਹਿਬ ਆਂਦੇ ਜੀ ਤੁਹਾਡਾ ਕਿਹਦੇ ਨਾਲ ਮੁਕਾਬਲਾ ਕਹਿੰਦੇ ਜੀ? ਚਾਰ ਕੈਂਡੀਡੇਟ ਆ ਨਾ। ਮੈਂ ਕਿਹਾ ਜਿਹੜਾ ਆਪਣਾ ਸਿੰਗਲ ਇੱਕ, ਸਿਰਫ ਇੱਕ, ਜਿਹੜਾ ਆਪਣਾ ਇੱਕ ਕੰਮ ਗਿਣਾ ਦੂ ਨਾ ਵੀ ਮੈਂ ਆਹ ਕੀਤਾ, ਮੇਰਾ ਮੁਕਾਬਲਾ ਉਹਦੇ ਨਾਲ। ਅੱਜ ਤੱਕ ਆਵਾਜ਼ ਨਹੀਂ ਆਈ, ਕਿਸੇ ਨੇ ਇੱਕ ਕੰਮ ਨਹੀਂ ਦੱਸਿਆ। ਕੀਤਾ ਹੋਵੇ ਤੇ ਦੱਸੇ। ਫਿਰ ਇੱਕ ਪੱਤਰਕਾਰ ਆ ਗਿਆ, ਮਾਰ ਸਕਿਆ ਗੰਦੇ ਨਾਲੇ ਤੇ ਰਹਿੰਦਾ, ਪ੍ਰਾਈਵੇਟ ਕੰਪਨੀ ਦੇ ਇੱਕ ਕਿਲੋਮੀਟਰ ਫਰਸ਼ ਪਾ ਕੇ ਟਰੱਕਾਂ ਦਾ ਉੱਥੇ ਪਾਰਕਿੰਗ ਬਣਾਈ ਹੈ। ਤੇ ਸਰਕਾਰ ਕਿੱਡੀ ਵੱਡੀ ਹੈ, ਵੀਹ ਲੱਖ ਵੋਟ ਦਾ ਨੁਮਾਇੰਦਾ ਹੋਵੇ, ਸਮਾਰਟ ਸਿਟੀ ਦਾ ਦਰਜਾ ਹੋਵੇ ਇਸ ਅੰਮ੍ਰਿਤਸਰ ਨੂੰ, ਤੇ ਉਹ ਨਰਕ ਦੇ ਵਿੱਚ ਰਹਿੰਦਾ ਹੋਵੇ, ਤੇ ਤੁਸੀਂ ਕੀ ਆਸ ਰੱਖ ਸਕਦੇ ਹੋ ਉੱਥੋਂ? ਉਹ ਮੈਂ ਕਿਹਾ ਜੋ ਮਰਜ਼ੀ ਕਹੀ ਜਾਵੇ। ਮੈਂ ਕਿਹਾ anil joshi ਤਿੰਨ ਕਿਲੋਮੀਟਰ ਰਹਿੰਦਾ ਨਹੀਂ ਉੱਥੇ। ਉਸ ਵੇਲੇ ਮੈਂ ਉੱਥੋਂ ਇਲੈਕਸ਼ਨ ਨਹੀਂ ਸੀ ਲੜਿਆ।
ਤਿੰਨ ਕਿਲੋਮੀਟਰ ਨਾਲਾ ਵੱਡੇ ਸੀਵਰ ਪਾ ਕੇ, ਫੋਰ ਲੇਨ ਬਣਾ ਕੇ, ਲਾਈਟਾਂ ਸੋਹਣੀਆਂ ਲਾ ਕੇ, ਬੂਟੇ ਲਾ ਕੇ ਮਾਲ ਰੋਡ ਵਰਗੀ ਸੜਕ ਬਣਾਤੀ। ਵੇਖਿਆ ਨਾ? ਮੈਂ ਕਿਹਾ ਇਹ ਗੰਦਾ ਨਾਲਾ anil joshi ਬੰਦ ਕਰਕੇ ਉੱਤੇ ਸੈਰਗਾਹ ਬਣਾ ਕੇ, ਸਾਈਕਲ ਟਰੈਕ ਬਣਾ ਕੇ ਇਹਨੂੰ ਰਾਹਤ ਦਊਗਾ ਐਮਪੀ ਨੂੰ। ਇਹਨੂੰ ਕਹੋ ਮੈਨੂੰ ਵੋਟਾਂ ਪਾ, ਤੂੰ ਨਹੀਂ ਕਰ ਸਕਿਆ, ਮੈਂ ਤੈਨੂੰ ਕਰਕੇ ਦਊਂਗਾ, ਤੈਨੂੰ ਮੈਂ ਸੁੱਖ ਚ ਪਾਊਂਗਾ, ਤੈਨੂੰ ਮੈਂ ਨਿਜਾਤ ਬੋ ਤੋਂ ਮੈਂ ਦਵਾਊਂਗਾ। ਕੀ ਜਵਾਬ ਹੈ ਜੀ? ਹੈਗਾ ਕੋਈ ਜਵਾਬ ਇਹਨਾਂ ਕੋਲ? ਸਾਹਮਣੇ ਆ, ਕਿਤਨਾ ਝੁਠਲਾਉਣਗੇ। ਦੋ ਵਾਰੀ ਐਮਪੀ ਬਣ ਗਿਆ ਜਿਹੜਾ ਦਸਾਂ ਸਾਲਾਂ 'ਚ ਦੋ ਬਹਿਣ ਦਾ ਕੰਮ ਨਹੀਂ ਕੀਤਾ, ਆਪ ਗੰਦੇ ਨਾਲੇ ਦੇ ਨਹੀਂ ਤਾਂ ਤੁਹਾਨੂੰ ਕੀ ਆਸ ਦੱਸੋ ਜੀ, ਹੈਗੀ ਕੋਈ ਆਸ? ਇੱਕ ਕੰਮ ਨਹੀਂ ਗਿਣਾ ਸਕਦੇ ਇੱਕ ਸਿੰਗਲ। ਪੱਤਰਕਾਰ ਪੁੱਛਿਆ ਜੀ, ਉਹ ਚੈਲੰਜ ਕਰਦਾ ਜੋਸ਼ੀ, ਆਂਦਾ ਜੀ ਐਵੇਂ ਝੂਠ ਬੋਲੀ ਜਾਂਦੇ, ਫਲਾਨਾ ਕਰਦੇ, ਢੀਂਗੜਾ। ਹੁਣ ਝੂਠ ਕਿਹੜੀ ਗੱਲ ਨੂੰ ਆਖੂਗਾ ਤੇ ਸ਼ਰੇਆਮ ਸਾਹਮਣੇ ਆ। ਹੈਂ, ਮੇਰੇ ਕੰਮ ਉਹਦੇ ਤੇ Facebook ਤੇ ਪਏ, ਪਤਾ ਨਹੀਂ ਕਿੱਥੇ ਪਏ, ਉੱਥੋਂ ਲੋਕੀ ਵੇਖ ਲੈਣ। ਤੇ ਮੈਂ ਕਿਹਾ ਤੂੰ ਦੱਸ ਹੀ ਦੇ, ਇੱਕ ਤੇ ਦੱਸ ਦੇ, ਮੈਂ ਤੇ ਇੱਕ ਦੀ ਗੱਲ ਕੀਤੀ, ਬਾਕੀ ਪੜ੍ਹਦੇ ਰਹਿਣਗੇ ਲੋਕੀ। ਕੀਤਾ ਤੇ ਕੱਖ ਨਹੀਂ। ਇਹ ਕੀਤਾ ਤੁਹਾਡੇ ਪੈਸੇ ਵੀਹ ਲੱਖ ਰੁਪਈਆ ਚੰਡੀਗੜ੍ਹ ਗੋਲਫ ਕਲੱਬ ਨੂੰ ਦਿੱਤਾ, ਮੈਂਬਰ ਬਣ ਗਿਆ, ਆਪਣੇ ਕੋਲੋਂ ਦੇ ਕੇ ਮੌਜਾਂ ਲੈਂਦਾ, ਜੇ ਲੈਣੀਆਂ ਤੁਹਾਡੇ ਪੈਸੇ ਕਿਉਂ ਦਿੱਤੇ? ਇਹ ਕੀਤਾ। ਇਸ ਕਰਕੇ ਆਪਾਂ ਇਹਨਾਂ ਨੂੰ ਮੌਜਾਂ ਲਾਉਣ ਵਾਸਤੇ ਬਟਨ ਦੱਬ ਦੱਬ ਕੇ ਆਪਣੀਆਂ ਉਮਰਾਂ ਨਾ ਲੰਘਾਈਏ। ਇਹ ਤੇ ਸੇਵਾਦਾਰ ਆ, ਇਸ ਤਰ੍ਹਾਂ ਰਹਿਣਾ। ਮੈਂ ਕੋਈ ਵੱਖਰੀ ਕੁਰਸੀ ਨਹੀਂ ਲਾਈ, ਮੇਰੇ ਕੋਲ ਜਦੋਂ ਲੋਕ ਜਾਂਦੇ ਮੈਂ ਆ ਕੇ ਜਿੱਥੇ ਬੈਠੇ ਹੁੰਦੇ ਉੱਥੇ ਵਿਚਕਾਰ ਬਹਿ ਜਾਂਦਾ, ਮੇਰੀ ਆਦਤ ਆ। ਮੰਤਰੀ ਸੀ, ਸਾਈਕਲ ਤੇ ਜਾਂਦਾ ਸੀ ਲੋਕਾਂ 'ਚ, ਕੰਪਨੀ ਬਾਗ ਦੋ ਘੰਟੇ ਘੁੰਮਦਾ ਸੀ, ਸੌ ਡੇਢ ਸੌ ਦੋ ਸੌ ਫੋਨ ਤੇ ਮੈਂ ਉੱਥੇ ਕਰਕੇ ਲੋਕਾਂ ਦੇ ਕੰਮ ਕਰਾ ਦਿੰਦਾ। ਮੰਤਰੀ ਟਾਈਮ ਤੇ ਵੀ ਇਸ ਤਰ੍ਹਾਂ ਹੀ ਰਿਹਾ। ਚਾਹ ਵਾਲੀ ਦੁਕਾਨ ਤੇ ਕਿਤੇ ਬੈਠਾ, ਉੱਥੇ ਲੋਕੀ ਆ ਜਾਂਦੇ, ਪਤਾ ਸੀ ਹੁਣ ਸੱਤ ਤੋਂ ਨੌ ਵਜੇ ਤੱਕ ਜੇ ਕੰਪਨੀ ਬਾਗ ਆ ਉੱਥੇ ਚੱਲ ਜਾਓ, ਤੁਰਦਿਆਂ ਫਿਰਦਿਆਂ ਫੋਨ ਕਰੀ ਜਾਣੇ, ਕੰਮ ਕਰੀ ਜਾਣੇ। ਫਿਰ ਕਦੇ ਗਿਆਨੀ ਲਾਗੇ ਚਾਹ ਚੂਹ ਤੇ ਬਹਿ ਗਏ, ਉੱਥੇ ਲੋਕੀ ਆ ਗਏ, ਉੱਥੇ ਕਰਦੇ। ਫਿਰ ਦਫ਼ਤਰ ਬੈਠੇ ਸਾਰੀ ਦਿਹਾੜੀ ਦਫ਼ਤਰ ਕੰਮ ਨਿਬੇੜਦੇ। ਕਿਸੇ ਦਾ ਕੰਮ ਆਉਂਦਾ ਹੀ ਅੱਧੇ ਘੰਟੇ ਬਾਅਦ ਅਫਸਰ ਉਹਦੇ ਕੋਲ ਹੁੰਦਾ। ਕੰਮ ਦਾ ਤੇ ਆਨੰਦ ਆਉਂਦਾ ਯਾਰ, ਕੋਈ ਕਰੇ ਤੇ ਸਹੀ। ਕੋਈ ਦੁਨੀਆ ਤੇ ਮੈਨੂੰ ਕੰਮ ਔਖਾ ਨਹੀਂ ਜੇ ਲੱਗਦਾ, ਤੇ ਕੋਈ ਔਖਾ ਲੱਗਾ ਨਹੀਂ, ਤੇ ਕੰਮ ਔਖਾ ਕੋਈ ਹੁੰਦਾ ਵੀ ਨਹੀਂ ਜੇ। ਕੋਈ ਕੰਮ ਔਖਾ ਨਹੀਂ ਹੁੰਦਾ ਦੁਨੀਆ। ਇੱਛਾ ਹੋਵੇ ਨਾ ਮਾਰੂਥਲ ਚੋਂ ਪਾਣੀ ਕੱਢ ਲੈਂਦੇ ਲੋਕੀ। ਇੱਛਾ ਸੀ, ਇਮਾਨਦਾਰੀ ਨਾਲ ਕੀਤਾ, ਇੱਥੋਂ ਦਿਲੋਂ ਜਨੂਨ ਦੇ ਨਾਲ। ਕੋਈ ਪਬਲਿਕ ਇੰਟਰਸਟ ਦਾ ਕੰਮ ਨਹੀਂ ਰਹਿੰਦਾ, ਬੰਦੇ ਦੀ ਇੱਛਾ ਹੋਵੇ ਲਿਖ ਦਿੰਦਾ। ਹਾਈ ਟੈਂਸ਼ਨ ਤਾਰਾਂ ਹੀ ਮੌਤ ਦਾ ਜਾਲ ਲੋਕਾਂ ਦੇ, ਸੈਂਕੜੇ ਲੋਕ ਮਰ ਗਏ, ਕਿਸੇ ਨੇ ਸੋਚਿਆ ਤੱਕ ਨਹੀਂ। ਜਿੱਦਣ ਵਿਧਾਨ ਸਭਾ 'ਚ ਖੜਾ ਹੋਇਆ, ਮੰਤਰੀ ਦੇ ਹੱਥ ਖੜੇ ਹੋ ਗਏ ਮੇਰੇ ਸਾਹਮਣੇ। ਉਹਦੇ ਤੇ ਵਕਾਲਤ ਲੱਗਦੀ ਆ, ਤਰਕ ਹੁੰਦਾ।
ਆਂਦੇ ਜੀ ਇਲੀਗਲ ਕੰਸਟਰਕਸ਼ਨਾਂ ਹੋਈਆਂ ਥੱਲੇ। ਅਫਸਰ ਸਵਾਲ ਜਵਾਬ ਲਿਖ ਕੇ ਭੇਜਦੇ ਆ ਨਾ, ਇਹ ਤਾਰਾਂ ਪਹਿਲਾਂ ਦੀਆਂ ਸੀ, ਕੰਸਟਰਕਸ਼ਨਾਂ ਮਗਰੋਂ ਦੀਆਂ। ਮੈਂ ਕਿਹਾ ਠੀਕ ਹੈ, ਜਿੰਨੇ ਅਫਸਰਾਂ ਦੇ ਟਾਈਮ ਦੇ ਉੱਤੇ ਇਹ ਕੰਸਟਰਕਸ਼ਨ ਹੋਈਆਂ ਸਭ ਫੜ ਕੇ ਅੰਦਰ ਦਿਓ, ਦਿਓ ਪਰਚਾ। ਜਿਹੜੇ ਬੰਦੇ ਮਰੇ ਆ ਉਹਨਾਂ ਦੇ ਐਫ ਆਈ ਆਰ ਕਰੋ ਇਹਨਾਂ ਬੰਦਿਆਂ ਦੇ ਜਿਨ੍ਹਾਂ ਨੇ ਕੰਸਟਰਕਸ਼ਨ ਹੋਣ ਦਿੱਤੀ। ਤਾਂ ਇੰਨੀ ਦੂਰ ਰਹਿਣਾ ਇਹਨਾਂ ਤੋਂ, ਕਦੇ ਲਾਗੇ ਚਲ ਗਿਆ ਭੁਲੇਖੇ ਨਾਲ ਚਿੰਬੜ ਗਿਆ। ਘਰ ਜਿਨ੍ਹਾਂ ਨੂੰ ਪਤਾ ਹੁੰਦਾ ਬੀਬੀਆਂ ਨੂੰ ਹਵਾ ਆਉਂਦੀ ਹੈ, ਕਦੇ ਕੱਪੜਾ ਛੰਡਿਆ ਉਹਦੀ ਭੂਰ ਜੀ ਉੱਡੀ ਤੇ ਅੱਗੇ ਉਹਦੇ ਦਸ ਫੁੱਟ ਤੇ ਰਹਿੰਦੇ ਤੇ ਉਹਨੇ ਪੰਦਰਾਂ ਫੁੱਟਾਂ ਦਾ ਵੀ ਖਿੱਚ ਲਿਆ। ਨਿਆਣਾ ਗੁੱਡੀ ਕੱਢੀ ਲੁੱਟਣ ਡਾਉਣ ਚਲ ਗਿਆ, ਤਦ ਖਿੱਚਿਆ ਗਿਆ। ਕੀ ਕਸੂਰ ਮੈਂ ਕਹਿੰਦਾ ਲੋਕਾਂ ਦਾ? ਮੈਂ ਕਿਹਾ ਮੈਨੂੰ ਪਤਾ ਸੀ ਐਮ ਸਾਹਿਬ, ਇੱਕ ਜਾਨ ਬਚਾਉਣ ਦੀ ਜਿਹੜੀ ਕੀਮਤ ਹੈ ਨਾ, ਸਰਕਾਰ ਸਾਰਾ ਬਜਟ ਲੱਗ ਜੇ ਨਾ ਤੇ ਸੰਵਿਧਾਨ 'ਚ ਹੈ ਵੀ ਜਾਨ ਬਚਾਉਣ ਨੂੰ ਪਹਿਲ ਹੁੰਦੀ ਹੈ। ਤੁਹਾਨੂੰ ਪਤਾ ਨਾ ਬੋਰਵੈਲ 'ਚ ਕਿਤੇ ਬੱਚਾ ਡਿੱਗ ਪਏ, ਸਾਰੀ ਮਸ਼ੀਨਰੀ ਲਾ ਦਿੰਦੇ ਆ, ਫੌਜ ਵੀ ਬੁਲਾ ਲੈਂਦੇ ਆ, ਪੈਸੇ ਦੀ ਪਰਵਾਹ ਨਹੀਂ ਹੁੰਦੀ ਵੀ ਅਸੀਂ ਜਿੰਦਾ ਕੱਢ ਲਈਏ। ਮੈਂ ਕਿਹਾ ਤੁਹਾਡੇ ਸਾਹਮਣੇ ਮਰਦੇ ਪਏ ਆ ਹੈਂ, ਤੇ ਆਪਾਂ ਨੇ ਅਜੇ ਇਹ ਲੋਕੀ ਪੈਸੇ ਜਮ੍ਹਾਂ ਕਰਾਉਣ ਤੇ ਫੇਰ ਉਤਰਨੀ ਹੈ, ਕਿੱਥੋਂ ਕਰੋੜਾਂ ਰੁਪਈਏ ਦੇਣਗੇ ਲੋਕੀ? ਮੈਂ ਕਿਹਾ ਸਾਰੀਆਂ ਗੱਲਾਂ ਛੱਡ ਦੋ, ਇਹ ਮਿੰਟਸ ਰਿਕਾਰਡ ਹੋ ਰਹੇ ਆ। ਸੀਐਮ ਸਾਹਿਬ ਅੱਜ ਤੋਂ ਬਾਅਦ ਜਿਹੜਾ ਬੰਦਾ ਮਰੂਗਾ ਉਹਦੀ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ, ਸੀਐਮ ਸਾਹਿਬ ਤੁਹਾਡੀ ਜ਼ਿੰਮੇਵਾਰੀ ਹੋਊਗੀ। ਇਹ ਰਿਕਾਰਡ ਹੁੰਦਾ ਪਿਆ ਨਾ, ਅੱਜ ਤੁਹਾਡੀ ਡਿਊਟੀ ਲਾਤੀ ਜ਼ਿੰਮੇਵਾਰੀ। ਜਵਾਬ ਖਤਮ। ਬੰਦਾ ਬਚਾਉਣਾ ਸਰਕਾਰ ਦੀ ਪਹਿਲ ਆ। ਮੈਂ ਕਿਹਾ ਜੋ ਹੋ ਗਿਆ ਅੱਜ ਤੋਂ ਬਾਅਦ ਜਿਹੜਾ ਬੰਦਾ ਮਰੂਗਾ ਉਹ ਜ਼ਿੰਮੇਵਾਰੀ ਸਰਕਾਰ ਦੀ ਤੇ ਸੀਐਮ ਸਾਹਿਬ ਤੁਹਾਡੀ ਹੋ। ਹੱਥ ਖੜੇ ਹੋ ਗਏ, ਆਂਦੇ ਜੀ ਐਜ਼ ਅ ਸਪੈਸ਼ਲ ਕੇਸ ਇਹ ਤਾਰਾਂ ਸਰਕਾਰ ਆਪਣੇ ਖਰਚੇ ਤੇ ਹਟਾਊਗੀ। ਭਾਜੀ ਦਸ ਕਰੋੜ ਰੁਪਇਆ ਲੱਗਾ ਉਹ ਬਾਰਾਂ ਚੌਦਾਂ ਕਿਲੋਮੀਟਰ ਦੀਆਂ ਤਾਰਾਂ ਤੇ ਪੰਦਰਾਂ ਕਿਲੋਮੀਟਰ ਚਾਰ ਵੀਹ ਕਿਲੋਮੀਟਰ ਸੀ ਕੰਮ ਹੋ ਗਿਆ। ਤੇ ਮੈਂ ਜਦੋਂ ਵਿਧਾਨ ਸਭਾ ਨਿਕਲਿਆ, ਮੈਨੂੰ ਅੱਧੇ ਵਿਧਾਨ ਸਭਾ ਨੇ ਮੈਨੂੰ ਵਧਾਈ ਦਿੱਤੀ ਵੀ ਅਸੀਂ ਤਿੰਨ ਵਾਰੀ ਐਮਐਲਏ ਬਣਿਆ, ਕੋਈ ਚਾਰ ਵਾਰੀ ਬਣਿਆ, ਕੋਈ ਮੰਤਰੀ ਬਣ ਗਿਆ, ਤੇ ਸੋਚਦੇ ਹੀ ਰਹੇ ਸਾਡੇ ਵੀ ਇਹੋ ਹਾਲ ਆ, ਤੂੰ ਕੰਮ ਕਰਾ ਗਿਆ, ਪਤਾ ਨਹੀਂ ਕਿਸ ਤਰ੍ਹਾਂ ਸਹੀ ਸੋਚਿਆ ਹੀ ਨਹੀਂ ਕਦੀ। ਸੋਚਿਆ ਤੇ ਉਹ ਸੋਚੇ ਜਿਹਦੇ ਇੱਥੋਂ ਆਵਾਜ਼ ਆਵੇ, ਜਿਹੜਾ ਇੱਥੋਂ ਦਿਲੋਂ ਸੋਚ ਕੇ ਕੰਮ ਕਰੂਗਾ ਤਾਂ ਦਿਮਾਗ ਵੀ ਚੱਲੂਗਾ, ਸਭ ਕੁਝ ਚੱਲੂਗਾ, ਹਰ ਐਫਰਟ ਲੱਗੂਗਾ, ਸਿਰੇ ਲੱਗੂ ਕੰਮ। ਇਸ ਕਰਕੇ ਕੰਮ ਕੋਈ ਔਖਾ ਨਹੀਂ, ਕਰਕੇ ਵਿਖਾਵਾਂਗੇ। ਤੇ ਸਭ ਝੂਠੋ ਝੂਠ ਤੁਹਾਨੂੰ ਸਬਜ਼ ਬਾਗ ਵਿਖਾਉਂਦੇ ਆ, ਤੁਹਾਡੀਆਂ ਵੋਟਾਂ ਲੁੱਟ ਕੇ ਲੈ ਜਾਂਦੇ, ਤੂੰ ਕੌਣ ਮੈਂ ਕੌਣ। ਐ ਮੈਨੂੰ ਹਲੇ ਬਣਿਆ ਨਹੀਂ, ਕਦੋਂ ਦੇ ਮਿਲਦੇ ਆ ਬਲਵਿੰਦਰ, ਕਿੰਨੇ ਚਿਰ ਦਾ ਮਿਲਦਾ ਪੁੱਛੋ। ਇੰਝ ਹੀ ਹੈ ਜਦੋਂ ਫੋਨ ਕਰਦੇ ਆ, ਦੱਸੋ ਜੀ ਕੀ ਗੱਲ ਹੈ। ਕਦੀ ਜਗਰਾਤੇ ਸੱਦ ਲੈਂਦੇ, ਹਾਲੇ ਕੋ ਮੇਰੇ ਕੋਲ ਤਾਕਤ ਪਾਵਰ ਤੇ ਨਹੀਂ, ਪਰ ਜਿਹੜਾ ਵੀ ਬੰਦਾ ਫੋਨ ਕਰਦਾ ਹੋਣਾ ਡੂਢ ਕੁ ਮਹੀਨੇ ਦੀ ਮਾਫੀ ਆ, ਬੈਕ ਕਾਲ ਆਉਂਦੀ ਆ। ਜਦੋਂ ਮੰਤਰੀ ਸੀ ਉਦੋਂ ਵੀ ਆਉਂਦੀ ਸੀ, ਹੁਣ ਵੀ ਆਉਂਦੀ ਆ, ਬਾਅਦ ਚ ਵੀ ਆਊਗੀ। ਤੇ ਜਿਹੜਾ ਬੰਦਾ ਅਪਰੋਚ ਹੀ ਨਹੀਂ, ਜਿਹਨੂੰ ਬਾਹਾਂ ਨਹੀਂ ਫੜ ਸਕਦਾ ਕੋਈ, ਉਹਨੇ ਕਰਨਾ ਕਰਾਉਣਾ ਕੀ, ਕਿਹਨੂੰ ਸਮੱਸਿਆ ਦੱਸੂ ਤੇ ਕੌਣ ਕੀ ਕਰੂਗਾ। ਇਸ ਕਰਕੇ ਸਮਾਂ ਲੈ ਕੇ ਆਓ, ਅਗਲੀ ਸਰਕਾਰ ਵੀ ਬਣਨੀ ਆ। ਤੇ ਮੈਂ ਤੁਹਾਨੂੰ ਇਹ ਦੱਸਦਾ, ਸੁਖਬੀਰ ਬਾਦਲ ਵਰਗਾ ਦੂਜਾ ਲੀਡਰ ਪੰਜਾਬ 'ਚ ਨਹੀਂ ਹੈਗਾ, ਕੋਈ ਨਹੀਂ ਹੈਗਾ।
ਮੈਂ ਪੈਂਤੀ ਸਾਲ ਬੀਜੇਪੀ 'ਚ ਰਿਹਾ, ਜਿੰਨਾ ਚਿਰ ਹਿੱਕ ਦੇ ਜ਼ੋਰ ਨਾਲ ਕੰਮ ਚੱਲਿਆ ਚਲਾਇਆ, ਮੈਂ ਇਤਨਾ ਹੀ ਰਿਹਾ ਜਿਤਨਾ ਕਿਸਾਨੀ ਮੋਰਚੇ 'ਚ ਡਟਿਆ ਸੀ, ਤੇ ਉਤਨਾ ਹੀ ਸਰਕਾਰ ਜਦੋਂ ਵਿੱਚ ਸੀ ਬੀਜੇਪੀ ਦੇ, ਤੇ ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ। ਮੈਂ ਪਬਲਿਕ ਦੀ ਪਰਵਾਹ ਕਰਦਾ, ਨਾ ਲੀਡਰ ਦੀ ਕਰਦਾ ਏ, ਨਾ ਅਫਸਰ ਦੀ ਕਰਦਾ ਏ। ਤੇ ਹੁਣ ਵੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਜੇ ਮੈਂ ਖੇਤਰੀ ਪਾਰਟੀ 'ਚ ਆਇਆ ਤੇ ਇਸ ਕਰਕੇ ਕਿ ਪੰਜਾਬ ਦੀ ਲੜਾਈ ਇੱਕ ਸੌ ਤਿੰਨ ਸਾਲ ਇਹਨੇ ਲੜੀ ਆ, ਕਿਸੇ ਨੇ ਨਹੀਂ ਲੜਨੀ। ਸਭ ਰਿਮੋਟ ਨਾਲ ਚਲਾਉਂਦੇ ਦਿੱਲੀਓਂ ਬਹਿ ਕੇ। ਅੰਗਰੇਜ਼ ਜੋ ਗੁਲਾਮ ਸੀ ਉਦੋਂ ਲੰਡਨ ਤੋਂ ਬਹਿ ਕੇ ਰਿਮੋਟ ਚਲਾਉਂਦੇ ਸੀ, ਇਹ ਦਿੱਲੀਓਂ ਚਲਾਉਂਦੇ। ਫਰਕ ਕੋਈ ਨਹੀਂ ਜੇ, ਇਹਨਾਂ ਨੂੰ ਇੰਟਰਸਟ ਕੋਈ ਨਹੀਂ ਜੇ ਤੁਹਾਡੇ ਨਾਲ, ਇਹਨਾਂ ਨੂੰ ਲਗਾ ਕੋਈ ਨਹੀਂ ਜੇ ਦਿੱਲੀ ਵਾਲਿਆਂ ਨਾਲ, ਤੁਹਾਡੇ ਨਾਲ ਰਾਜ ਹੀ ਕਰਨ ਆਉਂਦੇ ਜੇ। ਜੇ ਲਗਾ ਕਿਸੇ ਨੂੰ ਹੈਗਾ ਤੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜੇ ਤੁਹਾਡੇ ਨਾਲ ਤੁਹਾਡੀ ਲੜਾਈ ਲੜ ਸਕਦੀ।